Guru Granth Sahib ਜੀ ਦੇ ਵਿੱਚ ਤੇ ਲਿਖਿਆ ਨਹੀਂ ਹੈ ਤਾਂ ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਫਿਰ ਇਹ ਕਰਨਾ। ਹਰੇਕ ਵਿਚਾਰ ਇਸ ਤਰ੍ਹਾਂ ਨਹੀਂ ਹੁੰਦੀ। ਇਹ ਇੱਕ ਪੰਥਕ ਰਹਿਣੀ ਹੈ, ਇੱਕ ਸਮਾਜਿਕ ਰਹਿਣ ਸਹਿਣ ਤੇ ਢੰਗ ਤਰੀਕਾ ਹੈ। ghode rakhane ਕਿ ਨਹੀਂ ਰੱਖਣੇ Guru Granth Sahib ਜੀ ਦੇ ਵਿੱਚ ਨਹੀਂ ਸਤਿਗੁਰੂ ਜੀ ਲਿਖਣਗੇ। Guru Granth Sahib ਜੀ ਦੇ ਵਿੱਚ ਹਜ਼ੂਰ ਐਸਾ ਨਹੀਂ ਲਿਖਣਗੇ ਕਿ ਇੰਜ ਪ੍ਰਕਾਸ਼ ਕਰਿਆ ਕਰਿਓ, ਇੰਜ Hukamnama ਲਿਓ ਤੇ Chandoa ਸਾਹਿਬ ਲਾਇਆ ਕਰਿਓ, ਕਿਤੇ ਨਹੀਂ ਲਿਖਿਆ। ਗੁਰੂ ਸਾਹਿਬ ਜੀ ਨੇ ਨਹੀਂ ਲਿਖਿਆ ਕਿ ਤੁਸੀਂ ਇਸ ਤਰ੍ਹਾਂ ਆਇਓ, ਦੋਵੇਂ ਹੱਥ ਜੋੜ ਕੇ ਮੱਥਾ ਟੇਕਿਓ, ਫਿਰ ਖੜੇ ਹੋ ਕੇ ਅਰਦਾਸ ਕਰਿਓ, ਨਹੀਂ ਲਿਖਿਆ ਹੋਇਆ Guru Granth Sahib ਜੀ ਦੇ ਵਿੱਚ। ਇਸ ਆਧਾਰ ਤੇ ਇਹ ਗੱਲਾਂ ਸਾਰੀਆਂ ਰੱਦ ਹੋ ਜਾਂਦੀਆਂ। ਜਦੋਂ ਲੋਕ ਕਹਿੰਦੇ ਨੇ ਕਿ ਸਿਰ ਢੱਕਣ ਵਾਸਤੇ ਕਿਉਂ ਕਹਿੰਦੇ ਹੋ, ਜਾਂ ਇਸ ਤਰ੍ਹਾਂ ਕਿਉਂ ਮਨਾ ਕਰਦੇ ਹੋ, ਜਰਾਬਾਂ ਪਾਉਣ ਤੋਂ ਕਿਉਂ ਮਨਾ ਕਰਦੇ ਹੋ, ਉੱਤੇ ਸੋਫੇ ਤੇ ਬਹਿਣ ਤੋਂ ਕਿਉਂ ਮਨਾ ਕਰਦੇ ਹੋ, ਇਹਦੇ ਵਿੱਚ ਸਾਰੀਆਂ ਵਿਚਾਰਾਂ ਆ ਜਾਂਦੀਆਂ। ਜੇ ਬੰਦਾ ਕਹੇ ਕਿ ਮੈਂ ਤਾਂ Guru Granth Sahib ਜੀ ਦੇ ਵਿੱਚ ਲਿਖੀ ਗੱਲ ਹੀ ਮੰਨਣੀ ਹੈ, ਤੇ ਫਿਰ Guru Granth Sahib ਜੀ ਦੇ ਵਿੱਚ ਤੇ ਲਿਖਿਆ ਹੀ ਨਹੀਂ ਕਿ ਪ੍ਰਕਾਸ਼ ਕਰਿਆ ਕਰੋ ਤੇ ਗੁਰਦੁਆਰੇ ਬਣਾਓ, ਨਹੀਂ ਲਿਖਿਆ ਹੋਇਆ। Guru Granth Sahib ਜੀ ਦੇ ਵਿੱਚ ਇਸ ਤਰ੍ਹਾਂ ਨਿਯਮ ਨਹੀਂ ਦਿੱਤੇ ਹੋਏ ਕਿ ਇੱਦਾਂ ਪੀੜਾ ਸਾਹਿਬ ਹੁੰਦਾ, ਉਹਦੇ ਉੱਤੇ ਤੁਸੀਂ Guru Granth Sahib ਜੀ ਦਾ ਪ੍ਰਕਾਸ਼ ਕਰੋਗੇ। ਨਹੀਂ ਲਿਖਿਆ ਹੋਇਆ ਕਿ ਤੁਸੀਂ ਸਿਰ ਢੱਕ ਕੇ ਅੰਦਰ ਆਇਆ ਕਰੋਗੇ, ਚੌਂਕੜਾ ਲਾ ਕੇ ਬਵੋਗੇ। ਉਹ ਵਿਚਾਰਾਂ ਜਿਹੜੀਆਂ ਆਈਆਂ ਹੋਈਆਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਉਹ ਸਿਧਾਂਤਕ ਗੱਲਾਂ ਨੇ, ਉਹਦੇ ਨਾਲ ਮਿਲੀਆਂ ਜੁਲੀਆਂ ਹੋਰ ਬਹੁਤ ਗੱਲਾਂ ਨੇ। ਇਹ ਗੱਲ ਸਾਂਝੀ ਤਾਂ ਕੀਤੀ ਕਿ ਅੱਜ ਦੇ ਯੁੱਗ ਦੇ ਵਿੱਚ ਬੜੇ ਸਵਾਲ ਨੇ, ਤੇ ਮੈਂ ਕਿਹਾ ਸੀ ਕਿ ਵਸ ਚੱਲਿਆ ਲੋਕਾਂ ਦਾ, ਜੇ ਜਾਗਦੇ ਜ਼ਮੀਰ ਵਾਲੇ ਨਾ ਹੋਏ ਤੇ ਰੈਂਪ ਤੋਂ ਸਿੱਧੀਆਂ ਮੋਟਰਸਾਈਕਲਾਂ ਉੱਤੇ ਲੈ ਕੇ ਆਉਣ ਕਰਨਗੇ। ਤਿਆਰੀਆਂ ਨੇ ਪੂਰੀਆਂ, ਫਿਰ ਚਾਹ ਤੇ ਮੱਠੀਆਂ, ਪਕੌੜੇ, ਗਲਾਸ, ਪਾਣੀ ਸਭ Darbar sahib ਦੇ ਅੰਦਰ ਆਉਣਾ ਸ਼ੁਰੂ ਹੋ ਗਿਆ। ਅੰਦਰ ਹੀ ਉਥੇ ਨੱਚਦੇ ਕੁੱਦਦੇ ਨੇ। ਇਹ ਸੰਗਤ ਜੇ ਆਪ ਜੀ ਨੇ ਕੀਤੀ ਹੋਵੇ, ਵੇਖਿਆ ਹੋਵੇ, ਤਾਂ ਅਗਰ ਮੰਨ ਲਓ ਅਸੀਂ ਇਹ ਗੱਲਾਂ ਕਰੀਏ ਕਿ ਕੱਖ ਵੀ ਨਹੀਂ, ਕੋਈ ਮਰਿਆਦਾ ਨਹੀਂ, ਤੇ ਫਿਰ ਤਾਂ ਚੁੱਪ ਕਰਕੇ ਘਰਾਂ 'ਚ ਬਹਿ ਜਾਓ ਤੇ Guru Granth Sahib ਜੀ ਦਾ ਪ੍ਰਕਾਸ਼ ਹੀ ਨਾ ਕਰਿਆ ਕਰੋ। ਫਿਰ ਗੱਲ ਹੀ ਸਾਰੀ ਮੁਕਾ ਦਈਏ, ਨਿਬੇੜ ਹੀ ਦਈਏ ਫਿਰ। ਇਸ ਲਈ ਜਿਹੜੇ ਇਹ ਤਰਕ ਨੇ ਨਾ, ਜਿਹੜੇ ਇਹ ਸਵਾਲ ਨੇ ਜੀ ਮੈਂ ਨਹੀਂ ਮੰਨਦਾ, ਉਹਦੇ ਵਿੱਚ ਅਕਲਮੰਦੀ ਦੀ ਗੱਲ ਹੁੰਦੀ ਹੈ। ਇਹ ਸਾਰੀਆਂ ਗੱਲਾਂ ਇਸ ਤਰ੍ਹਾਂ ਨਹੀਂ ਹੁੰਦੀਆਂ ਕਿ ਪਰਮਾਤਮਾ ਜੀ ਤੇ ਇਸ ਦੇ ਨਾਲ ਪਰਮਾਤਮਾ ਨੂੰ ਤੇ ਕੋਈ ਫਰਕ ਨਹੀਂ ਪੈਂਦਾ, ਪਰਮਾਤਮਾ ਨੂੰ ਤੇ ਫਰਕ ਇਹਦੇ ਨਾਲ ਵੀ ਨਹੀਂ ਪੈਣਾ। ਤੁਸੀਂ ਆਪਣੇ ਪਲਾਟ ਦੇ ਵਿੱਚ ਕਿਸੇ ਦੂਜੇ ਨੂੰ ਰੱਖੋ, ਆਪਣੇ ਘਰ ਦੇ ਵਿੱਚ ਕਹੋ ਕਿ ਸਾਰੇ ਜੀਵ ਜੰਤ ਪਰਮਾਤਮਾ ਦੇ ਨੇ ਤੇ ਅਸੀਂ ਜਿਸ ਮਰਜ਼ੀ ਕੋਠੀ ਵਿੱਚ ਜਾ ਕੇ ਸੌਂ ਜਾਈਏ, ਉੱਥੇ ਕਹਿਣਗੇ ਨਹੀਂ, ਸਾਰੇ ਜੀਵ ਜੰਤ ਪਰਮਾਤਮਾ ਦੇ ਨਹੀਂ, ਇਹ ਮੇਰਾ ਹੈ, ਇਹ ਮੇਰੇ ਨਾਮ ਹੈ, ਵੇਖ ਮੇਰੀ ਨਾਮ ਨੇਮ ਪਲੇਟ ਲੱਗੀ, ਮੇਰਾ ਹਾਊਸ ਨੰਬਰ, ਮੈਂ ਹੀ ਰਹਿਣਾ। ਉੱਥੇ ਕਾਨੂੰਨ ਆ ਗਿਆ ਨਾ, ਉੱਥੇ ਨਿਯਮ ਆ ਗਿਆ। Guru Granth Sahib ਜੀ ਦਾ ਅਦਬ ਸਤਿਕਾਰ ਕਿਵੇਂ ਕਰਨਾ, ਇਹ ਦਰਬਾਰ ਵਿੱਚ ਕਿਵੇਂ ਮੌਜੂਦ ਹੋਣਗੇ, ਇਹਦੇ ਲਈ ਸਿੱਖੀ ਦਾ ਕਾਨੂੰਨ ਹੈ, ਮਰਿਆਦਾ ਹੈ। ਉੱਥੇ ਕਾਨੂੰਨ ਆ ਗਿਆ ਸਿੱਖੀ ਦਾ, ਇਹ ਪਰਮਾਤਮਾ ਦਾ ਬਣਾਇਆ ਨਹੀਂ ਹੁੰਦਾ। ਪਰਮਾਤਮਾ ਨੇ ਕੋਈ ਬਾਰਡਰ, ਕੋਈ ਪਲਾਟ ਇੰਦਾ ਵੰਡ ਕੇ ਨਹੀਂ ਦਿੱਤੇ, ਸਾਰੇ ਜੀਵ ਪਰਮਾਤਮਾ ਦੇ ਨੇ। ਇਸ ਗੱਲ ਤੇ ਹੀ ਆ ਕੇ ਨਿਬੇੜਾ ਹੁੰਦਾ ਨਾ। ਫਿਰ ਗੁਰਦੁਆਰੇ ਅਸੀਂ ਜੋ ਮਰਜ਼ੀ ਕਰੀਏ, ਕਿ ਗੁਰਦੁਆਰਾ ਸਾਂਝਾ ਹੁੰਦਾ ਤੇ ਫਿਰ ਧਰਤੀ ਵੀ ਸਾਂਝੀ ਹੁੰਦੀ ਹੈ। ਫਿਰ ਅਸੀਂ ਵੀ ਤੁਹਾਡੇ ਘਰਾਂ 'ਚ ਆਈਏ ਜਾਈਏ, ਤੁਸੀਂ ਵੀ ਆਓ, ਜੋ ਜਿੱਧਰ ਮਰਜ਼ੀ ਜਾਏ ਆਏ, ਕਿਸੇ ਨੂੰ ਕੋਈ ਰੋਕ ਟੋਕ ਨਹੀਂ। ਸੜਕਾਂ ਕਾਹਨੂੰ ਬਣਾਉਣੀਆਂ, ਭਾਵੇਂ ਸੱਜੇ ਜਾਓ ਭਾਵੇਂ ਖੱਬੇ ਜਾਓ, ਭਾਵੇਂ ਕੋਈ ਜੋ ਮਰਜ਼ੀ ਕਰੀ ਜਾਓ, ਇਸ ਤਰ੍ਹਾਂ ਹੈ ਨਹੀਂ ਹੈ। ਇਹਦਾ ਅਰਥ ਹੈ ਕਿ ਇੱਕ ਤਰੀਕਾ ਹੁੰਦਾ ਜ਼ਿੰਦਗੀ ਜਿਉਣ ਦਾ, ਉਹ ਜ਼ਰੂਰਤ ਹੈ। ਸਾਂਝ ਆਪਾਂ ਇੱਥੋਂ ਪਾਈ ਸੀ, ਪੰਜ ਕਕਾਰ ਸਾਡੀ ਜ਼ਰੂਰਤ ਸਨ ਤੇ ਅੱਜ ਵੀ ਨੇ, ਹਰੇਕ ਦੀ ਜ਼ਰੂਰਤ ਹੈ। ਕਿਹੜਾ ਬੰਦਾ ਕਹਿੰਦਾ ਕਿ ਮੇਰੇ ਘਰ 'ਚ ਕੋਈ ਹਮਲਾ ਕਰੇ, ਮੇਰੇ ਕੋਲ ਹਥਿਆਰ ਕੋਈ ਨਾ ਹੋਵੇ? ਮੂੰਹ ਰੱਖੇ ਦੇ ਤੌਰ ਤੇ ਆਪਾਂ ਬਾਹਰੋਂ ਜੋ ਮਰਜ਼ੀ ਕਹੀ ਜਾਈਏ, ਮੈਂ ਨਹੀਂ ਅੰਮ੍ਰਿਤ ਛਕਣਾ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ, ਨਾ ਮੰਨੋ, ਪਰ ਜਿਸ ਨੇ ਵਿਚਾਰਧਾਰਾ ਨੂੰ ਸਮਝਿਆ, ਪੜ੍ਹਿਆ, ਉਹ ਮੁਨਕਰ ਨਹੀਂ ਹੋਵੇਗਾ।